ਕੀ ਹਾਲ ਹੈ ਵੀਰ ਜੀ? ਠੀਕ ਹੋ?
ਐਨ ਵਧੀਆ, ਤੁਸੀਂ ਸੁਣਾਓ? ਮੈਂ ਕਿਹਾ ਸੀ ਨਾ।
Thank you. ਇੱਕ ਜੀ ਮੀਡੀਆ ਵਾਲਿਆਂ ਨੂੰ ਬੇਨਤੀ ਆ, ਜਿਹੜੇ ਦੋ ਚਾਰ ਰਹਿ ਗਏ, ਆਈ ਸਟਰੋਂਗਲੀ ਕੰਡੈਮ ਜਿਹੜੇ ਉਹ ਸਾਡੇ ਕਰਨਲ ਸਾਹਿਬ ਬਾਠ ਸਾਹਿਬ ਤੇ ਜੋ ਜਾਨਲੇਵਾ ਹਮਲਾ ਹੋਇਆ ਜੋ, ਔਰ ਉਹ ਵੀ ਹੋਮ ਮਿਨਿਸਟਰੀ ਦੇ ਜਿਹੜੇ ਭਗਵੰਤ ਮਾਨ ਨੇ, ਉਹਨਾਂ ਦੇ ਥੱਲੇ ਜਿਹੜੇ ਮਹਿਕਮੇ ਦੇ ਅਫਸਰ ਨੇ, ਮੈਂ ਸਮਝਦਾ ਐਗਜ਼ੈਂਪਲਰੀ ਪਨਿਸ਼ਮੈਂਟ ਦੇਣੀ ਚਾਹੀਦੀ। ਕੋਈ ਫੌਜੀ ਤੇ ਹੱਥ ਉਠਾਵੇ ਜਿਹੜਾ ਦੇਸ਼ ਲਈ ਬਾਰਡਰਾਂ ਤੇ ਮਰ ਮਿਟਣ ਲਈ ਤਿਆਰ ਬਰ ਤਿਆਰ ਹੋਵੇ, ਉਹਦੇ ਬੇਟੇ ਤੇ ਉੱਤੇ ਸਿਰਫ ਢਾਬੇ ਤੇ ਗੱਡੀ ਲਾਉਣ ਤੋਂ, ਰੋਟੀ ਖਾਣ ਤੋਂ ਜੋ ਵਿਵਹਾਰ ਕੀਤਾ, ਮੈਂ ਸਮਝਦਾ ਭਗਵੰਤ ਮਾਨ ਜੇ ਫੌਜੀਆਂ ਦਾ ਸਤਿਕਾਰ ਕਰਦਾ ਹੈ, ਸ਼ਹੀਦਾਂ ਦਾ ਸਤਿਕਾਰ ਕਰਦਾ ਹੈ ਨਹੀਂ, then ਅਮਲ ਚ ਲਿਆ ਕੇ these officers should be dismissed from service and ਇੱਕ ਮੈਸੇਜ ਆਣਾ ਚਾਹੀਦਾ that nobody is above the law, ਕੋਈ ਕਾਨੂੰਨ ਦੇ ਉੱਤੋਂ ਦੀ ਨਹੀਂ। ਔਰ ਫੌਜੀ ਵੀ ਸਾਡੇ ਸਤਿਕਾਰਯੋਗ ਨੇ, ਸਾਡੇ ਲਈ ਉਹ ਕੌਮ ਦੀ ਸ਼ਾਨ ਹੈ, ਦੇਸ਼ ਦੀ ਸ਼ਾਨ ਹੈ। ਔਰ ਉਹਨਾਂ ਦੇ ਨਾਲ ਜੇ ਕੋਈ ਮਿਸਬਿਹੇਵ ਕਰੂਗਾ, ਚਾਹੇ ਉਹ ਵਰਦੀ ਧਾਰਕ ਹੋਵੇ, ਚਾਹੇ ਕੋਈ ਹੋਵੇ, ਉਹਦੇ ਲਈ it should not be accepted. ਦੇਖੋ, ਮੈਂ ਬੇਨਤੀ ਹੈ ਕਿ ਮੈਂ ਪਰਿਵਾਰ ਨੂੰ ਪਰਸਨਲੀ ਤਾਂ ਜਾਣਦਾ ਨਹੀਂ, ਨਾ ਮੇਰਾ ਕੋਈ ਇੰਟਰਸਟ ਹੈ ਇਸ ਕੰਮ ਨੂੰ ਹਾਂ, ਮੈਂ ਉਹਨਾਂ ਦੇ ਨਾਰਾ ਮਾਰ ਰਿਹਾ।
ਲੰਘ ਜਾਓ, ਲੰਘ ਜਾਓ ਅੱਗੇ। ਲੰਘ ਜਾਓ, ਲੰਘ ਜਾਓ।
ਮੈਂ ਪਰਿਵਾਰ ਨਾਲ ਸੰਪਰਕ ਕਰਕੇ ਜੇ ਪਰਿਵਾਰ ਇਜਾਜ਼ਤ ਦਊਗਾ, ਕਿਉਂਕਿ ਹਲੇ ਵੀ ਮੈਨੂੰ ਪਤਾ ਲੱਗਿਆ ਕਰਨਲ ਸਾਹਿਬ ਆਈਸੀਯੂ ਚ ਨੇ, ਹਲੇ ਡਿਸਚਾਰਜ ਨਹੀਂ ਹੋਏ। ਜਦੋਂ ਮੌਕਾ ਮਿਲੂਗਾ, ਮੈਂ ਉਹਨਾਂ ਨੂੰ ਜ਼ਰੂਰ ਮਿਲਣਾ ਚਾਹੂੰਗਾ। ਰੱਬ ਸੁੱਖ ਰੱਖੇ, ਜੇ ਪਰਿਵਾਰ ਇਜਾਜ਼ਤ ਦਊ ਤੇ ਮੈਂ ਜ਼ਰੂਰ ਮਿਲਾਂ।
12 ਪੁਲਿਸ ਮੁਲਾਜ਼ਮ ਸਸਪੈਂਡ ਕਰੇ ਨੇ, ਕੀ ਲੱਗਦਾ ਹੈ ਕਿ
ਇਹ ਆਈ ਵਾਸ਼ ਹੈ, ਆਈ ਵਾਸ਼ ਹੈ। ਚਾਰ ਐਸਐਚਓ ਜਿਹੜੇ ਮੌਕੇ ਤੇ ਸੀ, 12 ਮੁਲਾਜ਼ਮ ਜਿਨ੍ਹਾਂ ਨੇ ਐਡੀ ਵੱਡੀ ਗੁਸਤਾਖੀ ਕੀਤੀ ਹੈ, ਇਹ ਸਿਰਫ ਇਸ ਲਈ ਕੀਤੀ ਹੈ ਕਿ ਭਗਵੰਤ ਮਾਨ ਦੀ ਸ਼ਹਿ ਤੇ ਮੈਂ ਸਮਝੂੰਗਾ ਕਿ ਉਹਦੀ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਸ਼ਾਇਦ ਉਹਨਾਂ ਦਾ ਮੁੱਖ ਮੰਤਰੀ ਰੰਗਰਲੀਆਂ ਮਨਾਉਂਦਾ, ਜੋ ਮਰਜ਼ੀ ਕਰਦਾ ਤੇ ਸਾਨੂੰ ਵੀ ਅਲਾਉਡ ਹੈ। They should be dismissed from service ਕਿ ਗਾਂਹ ਕੋਈ ਗੁਸਤਾਖੀ ਵੀ ਨਾ ਕਰੇ ਕਿਸੇ ਸਰਵਿੰਗ ਕਰਨਲ ਤੇ ਜਾਂ ਰਿਟਾਇਰਡ ਕਰਨਲ ਤੇ ਜਾਂ ਕਿਸੇ ਫੌਜੀ ਤੇ ਇਸ ਤਰੀਕੇ ਦੀ ਬਦਸਲੂਕੀ ਕਰਨ ਅਧਿਕਾਰ ਹੀ ਨਹੀਂ ਕਿਸੇ ਕੋਲ। Thank you.
ਬਹੁਤ ਬਹੁਤ। ਸਤਿ ਸ਼੍ਰੀ ਅਕਾਲ ਸਰ।
Thank you.
Side ਤੇ ਹੋ ਜਾਓ, ਕੋਈ ਗੱਡੀ ਦਾ ਅੱਗੇ।
ਚਲੋ।
ਨੀਚੇ ਬੜਾ ਪੈਰ ਬਚਾ ਕੇ ਭਾਜੀ।
ਜਾਣਾ ਹੈ? ਜਾਣਾ ਨਹੀਂ।
ਗੁਰਦੁਆਰੇ ਨਹੀਂ।
ਹੁਣ ਨਹੀਂ ਜਾਣਾ, ਹੁਣ ਨਹੀਂ ਜਾਣਾ, ਹੁਣ ਟਾਈਮ ਦੂਜਾ ਹੋਣਾ।
ਤੂੰ ਜਿਹੜੀ ਗੱਲ ਕਹਿ ਰਿਹਾ ਸੀ ਉਹੀ ਹੋ ਗਈ।
ਕਿਹੜੀ?
ਕਹਿੰਦਾ ਐ ਨਾ ਕਹਿੰਦੇ ਵੀ ਚੈਨਲ ਕਿਹੜਾ।
ਮੈਂ ਤੈਨੂੰ ਕਿਹਾ।